ਅੱਜ ਭਗਵੰਤ ਮਾਨ ਸਰਕਾਰ ਨੇ ਇੱਕ ਹੋਰ ਵੱਡਾ ਐਕਸ਼ਨ ਕੀਤਾ ਹੈ। ਇੱਕ ਹੋਰ ਲੇਡੀ ਥਾਣਾ ਮੁਖੀ, ਇੱਕ ਹੋਰ ਮਹਿਲਾ SHO ਨੂੰ ਅੱਜ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਸਸਪੈਂਡ ਕੀਤਾ ਗਿਆ। ਪਿਛਲੇ ਦਿਨੀਂ ਵੀ ਇੱਕ ਸਾਦਿਕ ਥਾਣੇ ਦੀ ਜਿਹੜੀ ਲੇਡੀ, ਜਿਹੜੀ ਮਹਿਲਾ SHO ਸੀ, ਉਹਨੂੰ ਸਸਪੈਂਡ ਕੀਤਾ ਗਿਆ ਤੇ ਅੱਜ ਮਲੋਟ ਥਾਣੇ ਦੀ SHO Harpreet Kaur ਨੂੰ ਸਸਪੈਂਡ ਕੀਤਾ ਗਿਆ। ਅੱਜ ਤੋਂ 3 ਦਿਨ ਪਹਿਲਾਂ ਵੀ ਭਗਵੰਤ ਮਾਨ ਸਰਕਾਰ ਨੇ ਇੱਕ ਵੱਡਾ ਐਕਸ਼ਨ ਲੈਂਦਿਆਂ ਮੁਕਤਸਰ ਸਾਹਿਬ ਜ਼ਿਲ੍ਹੇ ਦੇ DC ਨੂੰ ਸਸਪੈਂਡ ਕਰ ਦਿੱਤਾ ਸੀ। ਜਦੋਂ ਦਾ ਦਿੱਲੀ ਵੋਟਾਂ ਦਾ ਰਿਜ਼ਲਟ ਆਇਆ, ਜਦੋਂ ਦਾ ਆਮ ਆਦਮੀ ਪਾਰਟੀ ਨੂੰ ਵੋਟਾਂ ਦੇ ਰਿਜ਼ਲਟ 'ਚ ਵੱਡਾ ਝਟਕਾ ਲੱਗਾ ਹੈ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕੁਝ ਐਕਸ਼ਨ ਕਰਕੇ ਵਿਖਾਉਣ ਦੇ ਮੂਡ ਦੇ ਵਿੱਚ ਲੱਗੀ ਹੋਈ ਹੈ। ਔਰ ਇਹ ਜਿਹੜੀ SHO Malout ਦੀ, ਇਹਨੂੰ ਸਸਪੈਂਡ ਕੀਤਾ ਕਿਉਂ ਗਿਆ ਹੈ? ਵਜ੍ਹਾ ਕੀ ਹੈ? ਪਹਿਲਾਂ ਜਦੋਂ ਸਾਦਿਕ ਥਾਣੇ ਦੀ SHO ਨੂੰ ਸਸਪੈਂਡ ਕੀਤਾ ਸੀ ਤਾਂ ਉਹਦੇ ਉੱਪਰ 5 ਲੱਖ ਰਿਸ਼ਵਤ ਮੰਗਣ ਤੇ 2 ਲੱਖ ਰੁਪਈਆ ਰਿਸ਼ਵਤ ਲੈ ਲੈਣ ਦਾ ਦੋਸ਼ ਸੀ। ਤੇ ਇਹ ਜਿਹੜੀ ਮਹਿਲਾ SHO ਹੈ ਮਲੋਟ ਦੀ, ਜਿਸ ਨੂੰ ਸਸਪੈਂਡ ਮੁਅੱਤਲ ਕੀਤਾ ਗਿਆ ਹੈ, ਇਹਦੇ ਉੱਪਰ ਇਹ ਦੋਸ਼ ਹੈ ਜੋ ਮੀਡੀਆ ਰਿਪੋਰਟਾਂ ਦੇ ਵਿੱਚ ਆ ਰਿਹਾ ਵੀ ਇਸ SHO ਨੇ ਕੁਝ ਚੋਰੀ ਦੇ ਕੇਸ 'ਚ ਬੰਦੇ ਫੜੇ ਸੀ ਔਰ ਕੁਝ ਬੰਦਿਆਂ ਨੂੰ ਵਿੱਚੋਂ ਲੈ ਦੇ ਕਰਕੇ ਤੇ ਕੱਢਿਆ ਗਿਆ। ਇਹ ਦੋਸ਼ ਇਸ SHO ਦੇ ਉੱਪਰ ਲਾਇਆ ਗਿਆ। ਹੁਣ ਸਵਾਲ ਇਹ ਹੈ ਕਿ ਕੀ ਭਗਵੰਤ ਮਾਨ ਸਰਕਾਰ ਇਹ ਐਕਸ਼ਨ ਕਰਕੇ ਸੱਚਮੁੱਚ ਭ੍ਰਿਸ਼ਟਾਚਾਰ ਖਤਮ ਕਰ ਲਏਗੀ? ਮੋਟੀ ਜਿਹੀ ਗੱਲ ਤਾਂ ਇਹ ਹੈ ਕਿ ਐਕਸ਼ਨ ਹੋਣਗੇ ਤਾਂ ਹੀ ਭ੍ਰਿਸ਼ਟਾਚਾਰ ਰੁਕੇਗਾ, ਇਹਦੇ ਤੋਂ ਮੁੱਕਰਨ ਦੀ ਤਾਂ ਲੋੜ ਹੀ ਨਹੀਂਗੀ। ਕਾਰਵਾਈਆਂ ਹੋਣਗੀਆਂ ਤਾਂ ਅਸਰ ਪਵੇਗਾ। ਜੇ ਠੀਕ ਕਾਰਵਾਈ ਹੋਈ ਹੈ ਤੇ ਉਹਦੀ ਜ਼ਰੂਰੀ ਨਹੀਂ ਕਿ ਗਲਤੀ ਕੱਢਣੀ ਹੈ, ਉਹਦੀ ਆਲੋਚਨਾ ਹੀ ਕਰਨੀ ਹੈ। ਠੀਕ ਕਾਰਵਾਈ ਨੂੰ ਠੀਕ ਕਹਿਣਾ ਚਾਹੀਦਾ। ਪਰ ਭ੍ਰਿਸ਼ਟਾਚਾਰ ਦੀ ਜੜ੍ਹ ਜਿਹੜੀ ਆ, ਉਹ ਕਿੱਥੇ ਹੈ? ਹੁਣ ਵੱਡਾ ਸਵਾਲ ਤਾਂ ਇਹ ਵੀ ਉੱਠ ਪਿਆ ਵੀ ਹੇਠਲੇ ਕਰਮਚਾਰੀਆਂ ਤੇ ਕਾਰਵਾਈਆਂ ਹੋ ਰਹੀਆਂ ਨੇ, ਉੱਪਰ ਵਾਲੇ ਵੱਡੇ ਅਫਸਰ ਨੇ ਜਿਹੜੇ DSP, SSP, ਉਹਨਾਂ ਤੇ ਕਿਉਂ ਨਹੀਂ ਹੋ ਰਹੀਆਂ? ਪਰ ਇੱਥੇ ਇੱਕ ਸਵਾਲ ਇਹ ਵੀ ਹੈ ਕਿ ਪਿਛਲੇ ਦਿਨੀਂ ਇੱਕ DC ਵੀ ਕੀਤਾ, ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ। ਹੁਣ ਇਹ ਭ੍ਰਿਸ਼ਟਾਚਾਰ ਦੀ, ਇਸ ਰਿਸ਼ਵਤਖੋਰੀ ਦੀ ਜੜ੍ਹ ਕਿੱਥੇ ਹੈ? ਮਿੱਤਰੋ ਦੇਖੋ, ਜੜ੍ਹ ਇਹਦੀ ਜੁੜੀ ਹੈ ਪੂਰੇ ਸਿਸਟਮ ਨਾਲ। ਜਦੋਂ ਸਰਕਾਰਾਂ ਬਣਦੀਆਂ ਨੇ ਨਾ, ਉਦੋਂ ਹੀ ਭ੍ਰਿਸ਼ਟਾਚਾਰ ਦਾ ਮੁੱਢ ਬੱਝ ਜਾਂਦਾ। ਕਿਵੇਂ? ਸਾਰੀ ਅਫਸਰਸ਼ਾਹੀ ਨੂੰ ਇਹ ਪਤਾ ਕਿ ਸਰਕਾਰਾਂ ਬਣਾਉਣ ਵੇਲੇ ਜਿਹੜੀਆਂ ਪਾਰਟੀਆਂ ਨੇ, ਉਹ ਪੈਸੇ ਵੀ ਵੰਡਦੀਆਂ ਨੇ, ਉਹ ਸ਼ਰਾਬਾਂ ਵੀ ਵੰਡਦੀਆਂ ਨੇ, ਭੁੱਕੀਆਂ ਫੀਮਾਂ ਵੀ ਵੰਡੀਆਂ ਜਾਂਦੀਆਂ ਨੇ, ਕਈ ਤਰ੍ਹਾਂ ਦੇ ਜਾਇਜ਼ ਨਜਾਇਜ਼ ਕੰਮ ਕਰਕੇ ਵੋਟਾਂ ਪਵਾ ਕੇ ਸਰਕਾਰ ਬਣਾਈ ਜਾਂਦੀ ਹੈ। ਜਦੋਂ ਸਾਰੇ ਅਫਸਰਾਂ ਨੂੰ ਇਹ ਗੱਲ ਪਤਾ ਹੈ, ਤਾਂ ਫਿਰ ਅਗਲੇ ਕਹਿੰਦੇ ਨੇ ਜਦੋਂ ਸਰਕਾਰ ਦਾ ਮੁੱਢ ਹੀ ਇਦਾਂ ਬੱਝਾ ਹੈ, ਕਿਸੇ ਇੱਕ ਪਾਰਟੀ ਦੀ ਗੱਲ ਮੈਂ ਨਹੀਂ ਕਰ ਰਿਹਾ, ਮੈਂ ਤਾਂ ਪੂਰੇ ਦੇਸ਼ 'ਚ ਜੋ ਚੱਲਦਾ, ਜੋ ਜੋ ਕਾਰਵਾਈਆਂ ਹੁੰਦੀਆਂ ਨੇ, ਜੋ ਸ਼ਿਕਾਇਤਾਂ ਹੁੰਦੀਆਂ ਨੇ, ਸਾਰੀਆਂ ਪਾਰਟੀਆਂ ਇਹ ਕਹਿੰਦੀਆਂ ਨੇ ਵੀ ਉਹਨੇ ਪੈਸੇ ਵੰਡੇ, ਉਹਨੇ ਵੰਡੇ, ਉਹਨੇ ਵੰਡੇ। ਆਪਦੇ ਵਾਰੀ ਕੋਈ ਨਹੀਂ ਮੰਨਦਾ, ਇਹ ਗੱਲ ਵੱਖਰੀ ਹੈ। ਤਾਂ ਜਦੋਂ ਸਰਕਾਰਾਂ ਦਾ ਮੁੱਢ ਐਦਾਂ ਬੱਝਾ ਹੁੰਦਾ ਤਾਂ ਫਿਰ ਅਫਸਰਾਂ ਨੂੰ ਵੀ ਲੱਗਦਾ ਵੀ ਦਾਅ ਲਾਉਣਾ ਚਾਹੀਦਾ। ਸੋ ਮੁੱਢ ਮੁੱਢ ਖਤਮ ਕਰਨਾ ਪਏਗਾ, ਫਿਰ ਭ੍ਰਿਸ਼ਟਾਚਾਰ ਰੁਕੇਗਾ। ਹੁਣ ਅਗਲੀ ਵੱਡੀ ਜਿਹੜੀ ਖਬਰ ਹੈ ਅੱਜ ਦੀ, ਉਹ ਹੈ ਕਿ ਪੰਜਾਬ ਦੇ ਵਿੱਚ ਦਿਨ ਦੀ ਵੀ ਘਰ 'ਚ ਵੜ ਕੇ ਦੋ ਥਾਵਾਂ ਤੇ ਹਮਲੇ ਹੋਏ ਨੇ, ਇੱਕ ਕਪੂਰੇ ਔਰ ਇੱਕ ਅਬੋਹਰ ਦੇ ਪਿੰਡ ਕਿੱਕਰ ਖੇੜਾ ਦੇ ਵਿੱਚ। ਘਰ 'ਚ ਵੜ ਕੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਲੋਕ ਕਹਿ ਰਹੇ ਨੇ ਕਿ ਅਸੀਂ ਘਰ 'ਚ ਸੁਰੱਖਿਅਤ ਨਹੀਂ। ਇਸ ਤੋਂ ਅਗਲੀ ਵੱਡੀ ਖਬਰ ਹੈ ਜਿਹੜੀ ਦਰਦਨਾਕ ਤੇ ਮੰਦਭਾਗੀ ਹੈ, ਸੱਤ ਪੰਜਾਬੀਆਂ ਨੂੰ ਬੱਸ 'ਚੋਂ ਕੱਢ ਕੇ ਗੋਲੀ ਮਾਰੀ ਗਈ ਹੈ। ਬੱਸ ਰੋਕੀ ਗਈ, ਬੱਸ ਰੋਕ ਕੇ ਤੇ ਸਾਰਿਆਂ ਨੂੰ ਸ਼ਨਾਖਤੀ ਕਾਰਡ ਵਿਖਾਉਣ ਲਈ ਕਿਹਾ ਗਿਆ ਤੇ ਜਿਨ੍ਹਾਂ ਦੇ ਸ਼ਨਾਖਤੀ ਕਾਰਡ ਪੰਜਾਬੀ 'ਚ ਸੀਗੇ, ਉਹਨਾਂ ਨੂੰ ਗੋਲੀਆਂ ਮਾਰਤੀਆਂ ਬੱਸ ਤੋਂ ਬਾਹਰ ਕੱਢ ਕੇ। ਹੁਣ ਇਹ ਘਟਨਾ ਕਿੱਥੋਂ ਦੀ ਹੈ? ਪਾਕਿਸਤਾਨ ਦੇ ਬਲੋਚਿਸਤਾਨ ਦੀ ਘਟਨਾ। ਉਹ ਇੱਕ ਅਜਿਹਾ ਇਲਾਕਾ ਹੈ ਉੱਥੇ ਜਿੱਥੇ ਪੰਜਾਬੀਆਂ ਨੂੰ ਨਫ਼ਰਤ ਕੀਤੀ ਜਾਂਦੀ ਹੈ ਤੇ ਉਹ ਚਾਹੁੰਦੇ ਨੇ ਕਿ ਇੱਧਰ ਪੰਜਾਬੀ ਨਾ ਆਉਣ। ਜਦੋਂ ਇੱਧਰਲੇ ਸਾਡੇ ਵਾਲੇ ਪੰਜਾਬ ਚੋਂ ਵੀ ਲੋਕ ਉੱਧਰ ਜਾਂਦੇ ਨੇ ਤਾਂ ਉੱਥੋਂ ਦੀ ਪੁਲਿਸ, ਆਰਮੀ, ਫੌਜ ਉਸ ਏਰੀਏ ਦੇ ਵਿੱਚ ਵਿਸ਼ੇਸ਼ ਸੁਰੱਖਿਆ ਦੇਣ ਦੀ ਕੋਸ਼ਿਸ਼ ਕਰਦੀ ਹੈ ਤਾਂ ਕਿ ਲੋਕਾਂ ਦੇ ਉੱਪਰ ਇਸ ਤਰ੍ਹਾਂ ਦਾ ਹਮਲਾ ਨਾ ਹੋਵੇ। ਹੁਣ ਇਹ ਜਿਹੜੀ ਖਬਰ ਆਈ ਹੈ, ਇਹ ਮੰਦਭਾਗੀ ਹੈ, ਪਰ ਇੱਥੇ ਯਾਰੋ ਸਵਾਲ ਹੈ ਇੱਕ, ਕਦੋਂ ਕੁ ਤੱਕ ਅਸੀਂ ਜਾਤਾਂ, ਧਰਮਾਂ, ਭਾਸ਼ਾਵਾਂ ਤੇ ਖੇਤਰਾਂ ਦੇ ਨਾਂ ਤੇ ਨਫ਼ਰਤਾਂ ਪਾਲਾਂਗੇ? ਇਹ ਜਿਹੜਾ ਸਾਡੇ ਮਨਾਂ ਦੇ ਵਿੱਚ ਜ਼ਹਿਰ ਹੈ, ਪਤਾ ਨਹੀਂ ਕਿਉਂ ਆ ਮੇਰੇ ਧਰਮ ਦਾ ਤਾਂ ਚੰਗਾ, ਜੇ ਨਹੀਂ ਮੇਰੇ ਧਰਮ ਦਾ ਤਾਂ ਮਾੜਾ ਆ ਮੇਰੀ ਜਾਤ ਦਾ ਤਾਂ ਚੰਗਾ ਹੈ, ਜੇ ਹੋਰ ਜਾਤ ਦਾ ਹੈ ਫਿਰ ਅਸੀਂ ਉਹਨੂੰ ਗਲਤ ਸਮਝਣ ਲੱਗ ਜਾਂਦੇ ਆ। ਆ ਮੇਰੀ ਭਾਸ਼ਾ ਵਾਲਾ ਹੈ ਫਿਰ ਤਾਂ ਵਧੀਆ ਹੈ, ਜੇ ਇਹ ਭਾਸ਼ਾ ਦੂਜੀ ਬੋਲਦਾ ਹੈ ਫਿਰ ਅਸੀਂ ਉਹਨੂੰ ਮਾੜਾ ਸਮਝਣ ਲੱਗ ਜਾਂਦੇ ਆ। ਸਾਡੇ ਅੰਦਰ ਦੀਆਂ ਇਹ ਕੁੜੱਤਣਾਂ ਨੇ ਚੱਜ ਨਾਲ ਕਦੇ ਸਾਨੂੰ ਜਿਉਣ ਹੀ ਨਹੀਂ ਦਿੱਤਾ। ਜ਼ਿੰਦਗੀ ਛੋਟੀ ਜਿਹੀ ਹੈ, ਜੀਣ ਵਾਸਤੇ ਮਿਲੀ ਹੈ, ਪਰ ਦੁਨੀਆ ਦੇ ਵਿੱਚ ਅੱਜ ਤੋਂ ਨਹੀਂ, ਸਦੀਆਂ ਤੋਂ ਲੈ ਕੇ ਇਹਨਾਂ ਪ੍ਰੋਬਲਮਾਂ ਕਰਕੇ, ਇਹਨਾਂ ਛੋਟੀਆਂ ਸੋਚਾਂ ਕਰਕੇ ਬਹੁਤ ਸਾਰੇ ਲੋਕ ਕਦੇ ਜਿਉਏ ਹੀ ਨਹੀਂ। ਐਵੇਂ ਲੜਦੇ ਭਿੜਦੇ ਹੀ ਜੰਮਦੇ ਨੇ, ਲੜਦੇ ਭਿੜਦੇ ਹੀ ਮਰ ਮੁਰ ਜਾਂਦੇ ਨੇ ਤੇ ਕਈਆਂ ਨੂੰ ਮਾਰ ਦਿੰਦੇ ਨੇ। ਜ਼ਿੰਦਗੀ ਦੇ ਵਿੱਚ ਸਕੂਨ, ਚੈਨ, ਸ਼ਾਂਤੀ ਕਿੱਥੇ ਆ? ਪਰ ਅਜਿਹੇ ਲੋਕਾਂ ਦੇ ਅੰਦਰ ਇੱਕ ਜਨੂਨ ਭਰਿਆ ਹੁੰਦਾ। ਕੁਝ ਗੰਦੀਆਂ ਸਿਆਸਤਾਂ ਇਹ ਜਨੂਨ ਸਦੀਆਂ ਤੋਂ ਭਰਦੀਆਂ ਆ ਰਹੀਆਂ ਨੇ। ਲੋਕਾਂ ਨੂੰ ਇਹ ਕਹਿਣਾ ਕਿ ਆਪਾਂ ਉੱਪਰ ਨਿਕਲਣਾ ਹੈ, ਆਪਾਂ ਅੱਗੇ ਨਿਕਲਣਾ ਹੈ, ਆਪਾਂ ਦੂਜਿਆਂ ਨੂੰ ਦਬਾ ਕੇ ਰੱਖਣਾ ਹੈ, ਧਰਮਾਂ, ਜਾਤਾਂ, ਮਜ਼ਹਬਾਂ ਦੇ ਨਾਂ ਦੇ ਉੱਪਰ ਇਹ ਚੀਜ਼ਾਂ ਕਰਵਾਈਆਂ ਜਾਂਦੀਆਂ ਨੇ। ਸਾਡੇ ਦੇਸ਼ ਦੇ ਦੋ ਟੋਟੇ ਵੀ ਇਸੇ ਕਰਕੇ ਹੋਏ ਸੀ ਨਾ। ਇੱਕੋ ਦੇਸ਼ ਸੀ ਭਾਰਤ, ਫਿਰ ਇੱਕ ਪਾਕਿਸਤਾਨ ਬਣ ਗਿਆ, ਇੱਕ ਹਿੰਦੁਸਤਾਨ ਬਣ ਗਿਆ। ਇਸੇ ਨਫ਼ਰਤਾਂ ਨੇ ਸਾਡੇ ਦੇਸ਼ ਦੇ ਦੋ ਟੋਟੇ ਕੀਤੇ ਨੇ। ਪਰ ਅੱਜ ਇਸ ਮਸਲੇ ਤੇ ਸੋਚਣ ਦੀ ਲੋੜ ਆ। ਪੜ੍ਹ ਲਿਖ ਰਹੇ ਆ ਲੋਕ, ਸਮਝਦਾਰ ਹੋ ਰਹੇ ਆ ਲੋਕ, ਜੇ ਅਜੇ ਵੀ ਇਹ ਚੀਜ਼ਾਂ ਵਾਪਰਦੀਆਂ ਨੇ ਤਾਂ ਫਿਰ ਸਵਾਲ ਸਾਡੇ ਸਾਰਿਆਂ ਦੀ ਜ਼ਹਿਨੀਅਤ ਦੇ ਉੱਪਰ ਬਣਦਾ। ਇਸ ਤੋਂ ਅੱਗੇ ਇੱਕ ਹੋਰ ਵੱਡੀ ਖਬਰ ਹੈ।
ਅੱਜ ਦਿੱਲੀ ਦੇ ਵਿੱਚ ਬੀਜੇਪੀ ਨੇ ਆਪਣੀ ਸਰਕਾਰ ਬਣਾਈ ਹੈ ਕਾਫੀ ਟਾਈਮ ਬਾਅਦ, ਤੇ ਅੱਜ ਪ੍ਰਧਾਨ ਮੰਤਰੀ ਮੋਦੀ ਸਾਹਿਬ ਹੋਰਾਂ ਨੇ ਬੀਜੇਪੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਦਿੱਲੀ ਦੇ ਮੁੱਖ ਮੰਤਰੀ ਦੀ ਸਹੁੰ ਚੁਕਾ ਦਿੱਤੀ ਹੈ ਤੇ ਨਾਲ ਹੀ 6 ਮੰਤਰੀ ਹੋਰ ਬਣਾ ਦਿੱਤੇ ਨੇ। ਮਨਜਿੰਦਰ ਸਿੰਘ ਸਿਰਸਾ ਨੂੰ ਇੱਕ ਪੰਜਾਬੀ ਦੇ ਤੌਰ ਤੇ ਦਿੱਲੀ ਦੇ ਮੰਤਰੀ ਮੰਡਲ ਦੇ ਵਿੱਚ ਮੰਤਰੀ ਬਣਾਇਆ ਗਿਆ। ਉਪ ਮੁੱਖ ਮੰਤਰੀ ਪ੍ਰਵੇਸ਼ ਵਰਮਾ ਨੂੰ ਬਣਾਇਆ ਗਿਆ, ਜਿਹਦੀ ਪਹਿਲਾਂ ਇਹ ਚਰਚਾ ਸੀ ਵੀ ਉਹਨੂੰ ਮੁੱਖ ਮੰਤਰੀ ਬਣਾਇਆ ਜਾਊਗਾ। ਔਰ ਉਧਰ ਕੇਜਰੀਵਾਲ ਸਾਹਿਬ ਹੋਰਾਂ ਦੀ ਸਰਕਾਰ ਚੌਥੀਆਂ ਵੋਟਾਂ ਦੇ ਵਿੱਚ ਨਹੀਂ ਰਹੀ। ਉਹਨਾਂ ਨੂੰ ਉਮੀਦਾਂ ਸੀ, ਪਰ ਲੋਕਾਂ ਨੇ ਨਹੀਂ ਪਾਈਆਂ ਵੋਟਾਂ। ਤਾਂ ਫਿਰ ਅੱਜ ਕੇਜਰੀਵਾਲ ਸਾਹਿਬ ਹੋਰਾਂ ਨੇ, ਉਹ ਕਹਿੰਦੇ ਆ ਜਿਵੇਂ ਮਰਦੀ ਨੇ ਅੱਕ ਚੱਬਿਆ ਵਾਲੀ ਗੱਲ ਹੈ, ਅੱਜ ਕੇਜਰੀਵਾਲ ਸਾਹਿਬ ਹੋਰਾਂ ਨੇ ਵਧਾਈ ਦਿੱਤੀ ਹੈ ਰੇਖਾ ਗੁਪਤਾ ਨੂੰ। ਉਹ ਕਹਿੰਦੇ ਅਸੀਂ ਵਧਾਈ ਦਿੰਦੇ ਹਾਂ, ਮੁੱਖ ਮੰਤਰੀ ਬਣੇ ਹੋ ਤੁਸੀਂ। ਪਰ ਨਾਲ ਦੀ ਨਾਲ ਉਹਨਾਂ ਨੇ ਸਵਾਲ ਫਿਰ ਅੰਦਰ ਖਾਤੇ ਇੱਕ ਕਮੈਂਟ ਕਹਿ ਸਕਦੇ ਕਰ ਦਿੱਤਾ। ਉਹ ਕਹਿੰਦੇ ਹੁਣ ਵੇਖਣਾ ਇਹ ਹੋਏਗਾ ਕਿ ਬੀਜੇਪੀ ਦੇ ਮੁੱਖ ਮੰਤਰੀ ਤੇ ਸਰਕਾਰ ਆਪਣੇ ਵਾਅਦਿਆਂ ਨੂੰ ਕਿੰਨੀ ਕੁ ਛੇਤੀ ਪੂਰਾ ਕਰਦੇ। ਤੇ ਵਾਅਦੇ ਪਤਾ ਹੀ ਆ, ਇਸ ਵਾਰ ਕੇਜਰੀਵਾਲ ਹੋਰਾਂ ਨੂੰ ਪਾਸੇ ਕਰਨ ਲਈ ਬੀਜੇਪੀ ਨੇ ਵੀ ਵੱਡੇ ਵੱਡੇ ਵਾਅਦੇ ਦਿੱਲੀ 'ਚ ਕੀਤੇ ਨੇ। ਇੱਕ ਵੱਡਾ ਵਾਅਦਾ ਔਰਤਾਂ ਨਾਲ ਕੀਤਾ ਕਿ ਹਰ ਮਹੀਨੇ ਹਰ ਇੱਕ ਔਰਤ ਦੇ ਖਾਤੇ 'ਚ 2500 ਰੁਪਈਆ ਮਹੀਨਾ ਪਾਇਆ ਕਰਾਂਗੇ। ਅੱਜ ਜਦੋਂ ਮੁੱਖ ਮੰਤਰੀ ਦੀ ਸਹੁੰ ਚੁੱਕੀ ਹੈ ਬੀਜੇਪੀ ਦੀ ਮੁੱਖ ਮੰਤਰੀ ਨੇ, ਤਾਂ ਫਿਰ ਸਵਾਲ ਪਹਿਲਾ ਪੱਤਰਕਾਰਾਂ ਦਾ ਸਭ ਦਾ ਇਹੀ ਸੀ ਵੀ ਔਰਤਾਂ ਨੂੰ 2500 ਕਦੋਂ ਦਓਗੇ? ਜਿਵੇਂ ਪੰਜਾਬ 'ਚ ਜਦੋਂ ਇਹਨਾਂ ਭਗਵੰਤ ਮਾਨ ਹੋਰਾਂ ਨੇ ਸਰਕਾਰ ਬਣਾਈ, ਇਹਨਾਂ ਨੇ ਕਿਹਾ ਸੀ ਕਿ ਹਰ ਇੱਕ ਔਰਤ ਦੇ ਖਾਤੇ 'ਚ 1000 ਰੁਪਈਆ ਪਾਇਆ ਕਰਾਂਗੇ, ਤੇ 50% ਵੋਟਾਂ ਸਿੱਧੀਆਂ ਹੀ ਔਰਤਾਂ ਦੀਆਂ ਆਮ ਆਦਮੀ ਪਾਰਟੀ ਨੂੰ ਪਈਆਂ। ਐ ਸੀ ਵੀ ਜਿਹਦੇ ਘਰ 'ਚ ਤਿੰਨ ਔਰਤਾਂ ਨੇ, ਉਹਨਾਂ ਨੂੰ ਐ ਲੱਗਦਾ ਰਸੋਈ ਖਰਚ ਤਾਂ ਫ੍ਰੀ ਹੋ ਗਿਆ, 3000 ਰੁਪਈਆ ਮਹੀਨਾ ਆ ਜਾਇਆ ਕਰਨਾ ਸੁੱਤਿਆਂ ਪਿਆ। 3 ਸਾਲ ਬੀਤ ਗਏ ਨੇ ਭਗਵੰਤ ਮਾਨ ਸਾਹਿਬ ਨੂੰ, ਅੱਜ ਤੱਕ ਚਵਾਨੀ ਕਿਸੇ ਦੇ ਖਾਤੇ 'ਚ ਪਾਈ ਨਹੀਂ। ਉਸ ਤੋਂ ਬਾਅਦ ਇਹੀ ਰਿਵਾਜ ਹਿਮਾਚਲ ਪ੍ਰਦੇਸ਼ 'ਚ, ਉੱਥੇ ਕਾਂਗਰਸ ਨੇ ਸਰਕਾਰ ਬਣਾਉਣ ਲਈ ਵਰਤਿਆ। ਉਹਨਾਂ ਨੇ ਕਿਹਾ ਹਰ ਮਹੀਨੇ ਔਰਤਾਂ ਦੇ ਖਾਤੇ 'ਚ 1500 ਪਾਇਆ ਕਰਾਂਗੇ। ਪਾਈ ਉਹਨਾਂ ਨੇ ਵੀ ਅੱਜ ਤੱਕ ਚਵਾਨੀ ਨਹੀਂ, 2 ਸਾਲ ਉੱਥੇ ਉਹਨਾਂ ਨੂੰ ਹੋ ਗਏ ਨੇ। ਹੁਣ ਇਹੀ ਕੰਮ ਦਿੱਲੀ ਦੇ ਵਿੱਚ ਕੀਤਾ ਗਿਆ। ਸਰਕਾਰ ਤਾਂ ਹੁਣ ਬੀਜੇਪੀ ਦੀ ਪਈ ਬਣ ਗਈ, ਹੁਣ ਕੀ ਬੀਜੇਪੀ ਪਾਏਗੀ? ਨਵੀਂ ਬਣੀ ਮੁੱਖ ਮੰਤਰੀ ਨੇ ਕਹਿਤਾ ਵੀ 8 ਮਾਰਚ ਆਉਣ ਵਾਲੀ ਹੈ ਤੇ 8 ਮਾਰਚ ਤੱਕ ਅਸੀਂ ਹਰ ਇੱਕ ਭੈਣ ਦੇ ਖਾਤੇ ਦੇ ਵਿੱਚ 2500 ਪਾਉਣਾ ਸ਼ੁਰੂ ਕਰ ਦੇਣਾ। ਤੇ ਜੇ ਪਾਉਣਾ ਸ਼ੁਰੂ ਕਰਤਾ ਉਹਨਾਂ ਨੇ, ਜਿਹਦੀ ਕਿ ਸੰਭਾਵਨਾ ਬਹੁਤ ਘੱਟ ਹੈ, ਪੰਜਾਬ 'ਚ ਭਗਵੰਤ ਮਾਨ ਹੋਰੀ ਬੁਰੀ ਤਰ੍ਹਾਂ ਫਸ ਜਾਣਗੇ। ਜੇ ਤਾਂ ਉਹਦੇ ਨਾਲੋਂ ਬਾਅਦ 'ਚ ਦੇਣਗੇ ਤਾਂ ਲੋਕ ਤਾਂ ਵੀ ਬੋਲਣਗੇ ਵੀ ਹੁਣ ਉਹਨਾਂ ਨੇ ਪਹਿਲਾਂ ਦੇ ਦਿੱਤੇ, ਤੁਸੀਂ 3 ਸਾਲਾਂ ਬਾਅਦ ਉਹਨਾਂ ਤੋਂ ਪਿੱਛੋਂ ਦਿੱਤੇ, ਉਹ ਫਿਰ ਦਿੱਤੇ ਵੀ ਨਾ ਦਿੱਤਿਆਂ ਵਰਗੇ ਹੋ ਜਾਣੇ ਨੇ। ਤੇ ਜੇ ਹੁਣ ਉਹਨਾਂ ਤੋਂ ਪਹਿਲਾਂ ਦੇਣਗੇ ਤਾਂ ਵੀ ਬੀਜੇਪੀ ਨੇ ਦੱਬ ਕੇ ਲੈ ਜਾਣਾ ਵੀ ਸਾਡਾ ਐਲਾਨ ਸੁਣ ਕੇ ਹੁਣ ਇਹਨਾਂ ਨੂੰ ਚੇਤਾ ਆ ਗਿਆ, ਨਹੀਂ ਤਾਂ ਇਹਨਾਂ ਨੇ ਕਰਨਾ ਕੱਖ ਨਹੀਂ ਸੀ। ਪਰ ਸਵਾਲ ਇਹ ਆ ਵੀ ਬੀਜੇਪੀ ਦੀ ਸਰਕਾਰ 'ਚ ਦਿੱਲੀ 'ਚ ਦਊਗੀ ਕਿੱਥੋਂ?
ਲੱਖਾਂ ਔਰਤਾਂ ਨੇ ਦਿੱਲੀ 'ਚ, 2500 ਹਰ ਇੱਕ ਦੇ ਖਾਤੇ 'ਚ ਪਾਉਣਾ ਹੈ। ਤਨਖਾਹਾਂ ਤਾਂ ਦਿੱਲੀ 'ਚ ਵੀ ਨਹੀਂ ਦਿੱਤੀਆਂ ਜਾਂਦੀਆਂ, ਮੁਲਾਜ਼ਮਾਂ ਦੀਆਂ ਤਨਖਾਹਾਂ ਤੱਕ ਅੜੀਆਂ ਰਹਿੰਦੀਆਂ। ਜੋ ਪੰਜਾਬ ਦਾ ਹਾਲ ਹੈ, ਉਹ ਦਿੱਲੀ ਦਾ ਬਣਿਆ ਪਿਆ। ਫਿਰ ਪੈਸਾ ਲਿਆਉਣਗੇ ਕਿੱਥੋਂ? ਪਰ ਇੱਕ ਗੱਲ ਹੈ, ਦਿੱਲੀ ਦੀ ਸਰਕਾਰ ਨੂੰ ਸੈਂਟਰ ਦੀ ਪੱਕੀ ਹਮਾਇਤ ਹੈ, ਕਿਉਂਕਿ ਸੈਂਟਰ 'ਚ ਵੀ ਬੀਜੇਪੀ, ਦਿੱਲੀ 'ਚ ਵੀ ਬੀਜੇਪੀ। ਅਗਲਿਆਂ ਨੇ ਹੁਣ ਇੱਕ ਤੀਰ ਨਾਲ ਕਈ ਸ਼ਿਕਾਰ ਕਰਨੇ ਨੇ। 2027 'ਚ ਪੰਜਾਬ 'ਚ ਚੋਣਾਂ ਆ ਰਹੀਆਂ ਨੇ ਤੇ ਬੀਜੇਪੀ ਵਾਲੇ ਤਾਂ ਥਾਪੀਆਂ ਮਾਰੀ ਜਾਂਦੇ ਨੇ ਵੀ ਪੰਜਾਬ 'ਚ ਹੁਣ ਸਰਕਾਰ ਸਾਡੀ ਹੀ ਬਣੇਗੀ। ਭਾਵੇਂ ਪਿੰਡਾਂ 'ਚ ਲੋਕ ਅਜੇ ਬੀਜੇਪੀ ਨੂੰ ਵੜਨ ਨਹੀਂ ਦੇਣਾ ਚਾਹੁੰਦੇ, ਪਰ ਇਹਦੇ ਬਾਵਜੂਦ ਵੀ ਰਵਨੀਤ ਬਿੱਟੂ, ਕੈਪਟਨ ਅਮਰਿੰਦਰ, ਸੁਨੀਲ ਜਾਖੜ ਸਾਰੇ ਕਹਿੰਦੇ ਬੀਜੇਪੀ ਬਣਾਉਣੀ ਹੀ ਬਣਾਉਣੀ ਹੈ। ਇੱਥੇ ਵੀ ਸਵਾਲ ਹੈ ਇੱਕ, ਉਹੀ ਕੈਪਟਨ ਅਮਰਿੰਦਰ ਸਾਹਿਬ ਜਿਹੜੇ ਸਾਲ ਕੁ ਪਹਿਲਾਂ ਕਾਂਗਰਸ 'ਚ ਹੁੰਦੇ ਸੀ ਤੇ 25 ਸਾਲ ਬੀਜੇਪੀ ਨੂੰ ਭੰਡਦੇ ਰਹੇ, ਉਹੀ ਸੁਨੀਲ ਜਾਖੜ ਜਿਹੜੇ ਕਾਂਗਰਸ ਦੇ ਪ੍ਰਧਾਨ ਰਹੇ, 25 ਸਾਲ ਬੀਜੇਪੀ ਨੂੰ ਭੰਡਦੇ ਰਹੇ, ਉਹੀ ਮਨਪ੍ਰੀਤ ਬਾਦਲ ਜਿਹੜਾ ਕਹਿੰਦਾ ਸੀ ਬੀਜੇਪੀ ਨੂੰ ਤਾਂ ਅੰਗਰੇਜ਼ਾਂ ਵਾਂਗੂ ਦੇਸ਼ ਚੋਂ ਬਾਹਰ ਕੱਢਣਾ ਚਾਹੀਦਾ। ਅੱਜ ਇਹ ਸਾਰੇ ਬੀਜੇਪੀ ਦਾ ਸ਼ਿੰਗਾਰ ਬਣੇ ਹੋਏ ਨੇ, ਬੀਜੇਪੀ ਦੇ ਆਲ੍ਹਣੇ 'ਚ ਗਏ ਹੋਏ ਨੇ ਤੇ ਹੁਣ ਉਹੀ ਪੰਜਾਬ 'ਚ ਬੀਜੇਪੀ ਦੀ ਸਰਕਾਰ ਬਣਾਉਣ ਦੀਆਂ ਬੜ੍ਹਕਾਂ ਮਾਰ ਰਹੇ ਨੇ। ਸਭ ਤੋਂ ਅੱਗੇ ਰਵਨੀਤ ਬਿੱਟੂ ਹੈ, ਕਿਉਂਕਿ ਬਿੱਟੂ ਨੂੰ ਐ ਲੱਗਦਾ ਵੀ ਸੀਐਮ ਤਾਂ ਮੈਂ ਹੀ ਬਣਨਾ। ਹਾਂ, ਉਹ ਇੱਕ ਵਾਰੀ ਕਹਿੰਦੇ ਨੇ, ਇੱਕ ਮੁੰਡੇ ਨੇ ਆਪਦੀ ਮਾਂ ਨੂੰ ਪੁੱਛਿਆ, ਕਹਿੰਦਾ, ਬੇਬੇ, ਜੇ ਆਪਣੇ ਪਿੰਡ ਦਾ ਲੰਬੜਦਾਰ ਮਰ ਜੇ ਤੇ ਫਿਰ ਅਗਲਾ ਲੰਬੜਦਾਰ ਕੌਣ ਬਣੇਗਾ? ਉਹ ਕਹਿੰਦੀ, ਪੁੱਤ, ਅਗਲਾ ਫਿਰ ਉਹਦਾ ਮੁੰਡਾ ਬਣੇਗਾ। ਕਹਿੰਦਾ, ਬੇਬੇ, ਜੇ ਇਹਦਾ ਮੁੰਡਾ ਵੀ ਮਰ ਜੇ ਫਿਰ ਕੌਣ ਬਣੇਗਾ? ਉਹ ਕਹਿੰਦੀ, ਪੁੱਤ, ਫਿਰ ਉਹਦਾ ਮੁੰਡਾ ਬਣੇਗਾ। ਤੇ ਕਹਿੰਦਾ, ਜੇ ਬੇਬੇ ਉਹ ਵੀ ਮਰ ਜੇ ਫਿਰ? ਉਹਦੀ ਮਾਂ ਸਮਝ ਗਈ। ਕਹਿੰਦੀ, ਪੁੱਤ, ਭਾਵੇਂ ਸਾਰਾ ਪਿੰਡ ਮਰ ਜੇ, ਤੈਨੂੰ ਨੰਬਰਦਾਰੀ ਨਹੀਂ ਉਹ ਮਿਲਣੀ। ਉਹ ਗੱਲ ਰਵਨੀਤ ਬਿੱਟੂ ਦੀ ਹੈ। ਬਿੱਟੂ ਸਾਹਿਬ, ਬੀਜੇਪੀ ਦੀ ਜੇ ਸਰਕਾਰ ਬਣ ਵੀ ਗਈ ਤੇ ਬੀਜੇਪੀ ਕੋਲ ਬੜੇ ਲੀਡਰ ਨੇ ਪੰਜਾਬ 'ਚ। ਸੁਨੀਲ ਜਾਖੜ ਸਾਹਿਬ ਵੀ ਮੁੱਠੀਆਂ 'ਚ ਥੁੱਕੀ ਫਿਰਦੇ ਨੇ, ਕੈਪਟਨ ਸਾਹਿਬ ਵੀ ਹੈਗੇ ਨੇ, ਮਨਪ੍ਰੀਤ ਬਾਦਲ ਵੀ ਹੈਗੇ ਨੇ। ਤੇ ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਆਮ ਆਦਮੀ ਪਾਰਟੀ ਵਾਲੇ ਨੇ ਕਈ ਵਾਰ ਆਖੀ ਹੈ ਕਿ ਰਵਨੀਤ ਬਿੱਟੂ ਨੂੰ ਮੁੱਖ ਮੰਤਰੀ ਵਾਲੀ ਕੁਰਸੀ ਨਹੀਂ ਮਿਲਣੀ। ਪਰ ਬੀਜੇਪੀ ਨੇ ਬਿੱਟੂ ਨਾਲ ਕੀਤਾ ਇੱਕ ਵਾਅਦਾ ਤਾਂ ਪੁਗਾਇਆ ਭਾਈ। ਉਹਨਾਂ ਨੇ ਅਜੇ ਬੀਜੇਪੀ 'ਚ ਲਿਆਂਦਿਆਂ ਬਿੱਟੂ ਨੂੰ ਮਹੀਨੇ ਹੋਏ ਸੀ ਕੁਝ, ਵੋਟਾਂ ਪਈਆਂ ਐਮਪੀ ਦੀਆਂ, ਲੋਕਾਂ ਨੇ ਲੁਧਿਆਣੇ ਤੋਂ ਬਿੱਟੂ ਨੂੰ ਹਰਾਤਾ ਤੇ ਹਾਰੇ ਹੋਏ ਬਿੱਟੂ ਨੂੰ ਬੀਜੇਪੀ ਨੇ ਸੈਂਟਰ ਦਾ ਮੰਤਰੀ ਬਣਾਤਾ ਤੇ ਅੱਜ ਰਵਨੀਤ ਬਿੱਟੂ ਸੈਂਟਰ ਦਾ ਮੰਤਰੀ ਹੈ। ਐ ਵੀ ਗੇਮ ਚੱਲਦੀ ਹੈ ਨਾ ਇੱਥੇ, ਐ ਵੀ ਹੋ ਜਾਂਦਾ। ਪਰ ਪੰਜਾਬ ਦੇ ਵਿੱਚ ਬੀਜੇਪੀ ਕੀ ਕਰੇਗੀ, ਇਹ ਆਉਣ ਵਾਲਾ ਵਕਤ ਦੱਸੇਗਾ। ਵੈਸੇ ਤੁਹਾਡਾ ਕੀ ਖਿਆਲ ਹੈ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਦੇ ਦਿਓ। ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਨੂੰ ਬਣਾਇਆ ਜਾਏਗਾ ਤੇ ਭਗਵੰਤ ਮਾਨ ਨੂੰ ਲਾਹਿਆ ਜਾਏਗਾ, ਇਹ ਵੀ ਮੈਂ ਨਹੀਂ ਕਹਿੰਦਾ, ਵੱਡੀ ਚਰਚਾ ਮੀਡੀਆ 'ਚ ਹੈ ਤੇ ਇਹਦੀ ਸਫਾਈ ਭਗਵੰਤ ਮਾਨ ਨੇ ਕੱਲ੍ਹ ਦਿੱਤੀ। ਭਗਵੰਤ ਮਾਨ ਕਹਿੰਦੇ ਆ ਵੀ ਇਹ ਸਾਰੀਆਂ ਅਫਵਾਹਾਂ ਨੇ, ਕੇਜਰੀਵਾਲ ਤਾਂ ਸਾਡੇ ਰਾਸ਼ਟਰੀ ਲੀਡਰ ਨੇ, ਉਹ ਪੰਜਾਬ ਦਾ ਮੁੱਖ ਮੰਤਰੀ ਕਿਉਂ ਬਣਨਗੇ? ਇਹ ਬਿਲਕੁਲ ਝੂਠ ਨੇ ਗੱਲਾਂ। ਪਰ ਰਵਨੀਤ ਬਿੱਟੂ ਨੇ ਅੱਜ ਇਸ ਮੁੱਦੇ ਤੇ ਭਗਵੰਤ ਮਾਨ ਨੂੰ ਘੇਰ ਲਿਆ। ਤੁਹਾਨੂੰ ਪਤਾ ਹੈ ਕਿ ਰਵਨੀਤ ਬਿੱਟੂ ਕੱਲ੍ਹ ਵੀ ਭਗਵੰਤ ਮਾਨ ਦੇ ਘਰ ਅੱਗੇ ਗਿਆ, ਲਲਕਾਰਦਾ ਰਿਹਾ। ਫਿਰ ਰਵਨੀਤ ਬਿੱਟੂ ਦੀ ਸਿਕਿਉਰਿਟੀ ਤੇ ਭਗਵੰਤ ਮਾਨ ਦੀ ਸਿਕਿਉਰਿਟੀ ਵੀ ਆਪਸ ਦੇ ਵਿੱਚ ਭਿੜੀਆਂ। ਉਸ ਤੋਂ ਬਾਅਦ ਰਵਨੀਤ ਬਿੱਟੂ ਅੱਜ ਫੇਰ ਚਲਾ ਗਿਆ ਭਗਵੰਤ ਮਾਨ ਦੇ ਘਰ ਅੱਗੇ ਉਸੇ ਹੀ ਤਰ੍ਹਾਂ, ਤੇ ਅੱਜ ਫਿਰ ਉਹਨੇ ਫਿਰ ਭੜਾਸ ਕੱਢੀ। ਉਹ ਕਹਿੰਦਾ ਵੀ ਜਿਹੜੀ ਭਗਵੰਤ ਮਾਨ ਕਹਿ ਰਿਹਾ ਕਿ ਕੇਜਰੀਵਾਲ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣ ਸਕਦਾ, ਬਿੱਟੂ ਕਹਿੰਦਾ ਇਹਨਾਂ ਨੂੰ ਕਿਹਨੇ ਪੁੱਛਣਾ? ਕਹਿੰਦਾ ਪ੍ਰਧਾਨ ਤੁਹਾਡੀ ਪਾਰਟੀ ਦਾ, ਮੁਖੀ ਤੁਹਾਡੀ ਪਾਰਟੀ ਦਾ ਕੇਜਰੀਵਾਲ ਹੈ, ਤੈਅ ਉਹਨੇ ਕਰਨਾ, ਭਗਵੰਤ ਮਾਨ ਨੇ ਥੋੜ੍ਹਾ ਕਰਨਾ। ਜਿਹਨੂੰ ਲਾਹੁਣਾ ਹੈ, ਉਹ ਥੋੜ੍ਹਾ ਆਖੇਗਾ ਮੈਨੂੰ ਲਾਹਿਆ ਜਾਊਗਾ। ਪਰ ਤੁਹਾਨੂੰ ਕੀ ਲੱਗਦਾ, ਸਿਆਣੇ ਤੁਸੀਂ ਵੀ ਹੋ, ਵੇਖਦੇ ਤੁਸੀਂ ਵੀ ਹੋ, ਕੀ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਪੰਜਾਬ 'ਚ ਲਾਹ ਦੇਗੀ? ਮੈਨੂੰ ਜਿੱਥੋਂ ਤੱਕ ਲੱਗਦਾ ਕੰਮ ਔਖਾ। ਭਗਵੰਤ ਮਾਨ ਕਰਕੇ ਤਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ, ਮਾੜੀ ਮੋਟੀ ਜੜ੍ਹ ਲੱਗੀ ਆ। ਭਾਵੇਂ ਕੀਤਾ ਮਾਨ ਸਾਹਿਬ ਨੇ ਵੀ ਕੱਖ ਨਹੀਂ ਬਹੁਤਾ, ਪਰ ਜੇ ਭਗਵੰਤ ਮਾਨ ਨੂੰ ਪਾਸੇ ਕੀਤਾ, ਕਿਸੇ ਹੋਰ ਨੂੰ ਬਣਾਇਆ, ਆਮ ਆਦਮੀ ਪਾਰਟੀ 'ਚ ਫੁੱਟ ਪੈ ਸਕਦੀ ਆ। ਭਗਵੰਤ ਮਾਨ ਨਾਲ ਜਿੰਨੇ ਕੁ ਬੰਦੇ ਨੇ ਉਹ ਲੈ ਕੇ ਪਾਸੇ ਵੀ ਹੋ ਸਕਦਾ। ਔਰ ਇੱਕ ਗੱਲ ਹੋਰ, ਜੇ ਕੇਜਰੀਵਾਲ ਨੂੰ ਭਲਾ ਨਾ ਵੀ ਬਣਾਉਣ, ਇੱਥੋਂ ਦੇ ਹੀ ਕਿਸੇ ਨੂੰ ਬਣਾਉਣ ਤਾਂ ਵੀ ਪਟਾਕਾ ਪਊ। ਪਰ ਜੇ ਕੇਜਰੀਵਾਲ ਕਹਵੇ ਕਿ ਮੈਂ ਬਣ ਜਾਂ ਪੰਜਾਬ ਦਾ, ਫਿਰ ਤਾਂ ਇਹਨਾਂ ਦੀ ਪਾਰਟੀ ਆਤਮ ਹੱਤਿਆ ਕਰਨ ਵਾਲੀ ਗੱਲ ਕਰੇਗੀ। ਨਾ ਤਾਂ ਇਹ ਗੱਲ ਪੰਜਾਬੀਆਂ ਨੂੰ ਮਨਜ਼ੂਰ ਹੈ ਤੇ ਨਾ ਇਹ ਗੱਲ ਭਗਵੰਤ ਮਾਨ ਨੂੰ ਮਨਜ਼ੂਰ ਹੋਣੀ ਹੈ। ਮੇਰੇ ਖਿਆਲ ਨਾਲ ਆਮ ਆਦਮੀ ਪਾਰਟੀ ਦੇ ਕਾਫੀ ਸਾਰੇ ਐਮਐਲਏ ਹੋਣਗੇ ਜਿਨ੍ਹਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਹੋਣੀ। ਤੇ ਕੇਜਰੀਵਾਲ ਵੀ ਐਡਾ ਕੋਈ ਨਿਆਣਾ ਨਹੀਂ ਹੈਗਾ, ਉਹ ਵੀ ਕੋਈ ਐਡਾ ਦੁੱਧ ਪੀਂਦਾ ਜਵਾਕ ਨਹੀਂ ਹੈਗਾ ਕਿ ਆਪਦੀ ਮੁੱਖ ਮੰਤਰੀ ਬਣਨ ਦੀ ਲਾਲਸਾ 'ਚ ਪਾਰਟੀ ਦੀ ਹੀ ਫੱਟੀ ਪੋਚ ਦੇਵੇ। ਐਦਾਂ ਕੇਜਰੀਵਾਲ ਨੇ ਵੀ ਨਹੀਂ ਕਰਨਾ। ਹੁਣ ਜਿਹੜੀਆਂ ਇਹ ਅਨੁਮਾਨ ਨੇ, ਮੈਨੂੰ ਲੱਗਦਾ ਹੈ ਵਕਤ ਤੋਂ ਪਹਿਲਾਂ ਦੇ ਵੱਡੇ ਅਨੁਮਾਨ ਨੇ, ਇੰਜ ਨਹੀਂ ਹੋਣਾ। ਤੁਹਾਨੂੰ ਕੀ ਲੱਗਦਾ? ਮੈਂ ਫਿਰ ਤੁਹਾਡਾ ਵਿਚਾਰ ਪੁੱਛਾਂਗਾ। ਬਹੁਤ ਮਿਹਰਬਾਨੀ, ਸ਼ੁਕਰੀਆ।